Hello hello hello.
ਕੀ ਨਾਮ ਹੈ ਤੁਹਾਡਾ, ਕਿਹੜਾ ਮਹੱਲਾ ਹੈ?
ਊਧਮ ਸਿੰਘ ਨਗਰ।
ਕੀ ਨਾਮ ਤੁਹਾਡਾ?
ਗੀਤਾ ਰਾਣੀ।
ਕੀ ਹੋਇਆ ਕੀ ਅੱਜ?
ਸਾਡੇ ਗੁਆਂਢੀਆਂ ਦੇ ਤਾਲੇ ਟੁੱਟੇ ਹੋਏ ਸੀ।
ਫਿਰ ਕੀ ਤੁਹਾਨੂੰ ਕਿਵੇਂ ਪਤਾ ਲੱਗਿਆ?
ਜੀ, ਮੈਂ ਡਿਊਟੀ ਤੋਂ ਆ ਰਹੀ ਸੀ, ਉਹ ਮੇਰੀ ਅਚਾਨਕ ਨਿਗਾਹ ਪੈ ਗਈ।
ਫਿਰ? ਫਿਰ ਕਿਸ ਤਰ੍ਹਾਂ?
ਫਿਰ ਮੈਂ ਦੇਖਿਆ ਤੇ ਮੈਂ ਆਪਣੇ ਹਸਬੰਡ ਨੂੰ ਉਠਾਇਆ, ਮੈਂ ਕਿਹਾ ਵੀ ਇਹਨਾਂ ਦੇ ਗੁਆਂਢੀਆਂ ਦੇ ਨਾ ਵੀ ਦਰਵਾਜ਼ਾ ਖੁੱਲ੍ਹਾ ਹੈ, ਤੇ ਪਿਛਲੇ ਪਾਸੇ ਦੇਖਿਆ ਤੇ ਉਹ ਕਹਿੰਦੇ ਵੀ ਦੂਜਾ ਵੀ ਤਾਲਾ ਟੁੱਟਿਆ ਪਿਆ ਸੀ। ਜਦੋਂ ਮੈਂ ਦੇਖਿਆ ਤੇ ਫਿਰ ਇਹਨਾਂ ਨੂੰ ਉਠਾਇਆ, ਇਹਨਾਂ ਨੇ ਗੁਆਂਢੀਆਂ ਇਹਨਾਂ ਨੂੰ ਫੋਨ ਕੀਤਾ।
ਸਹੀ ਕਿਤੇ ਗਏ ਸੀਗੇ?
ਇਹ ਮਰਗ ਤੇ ਗਏ ਹੋਏ ਸੀ, ਇਹਨਾਂ ਦੀ ਮੰਮੀ ਦੀ ਐਕਸਪਾਇਰ ਹੋ ਗਈ, ਵੀਰ ਜੀ ਦੀ।
ਫਿਰ ਉਹ ਤੋਂ ਬਾਅਦ ਥਾਣੇ ਗਏ ਤੁਸੀਂ?
ਹਾਂਜੀ, ਅਬ ਮੈਂ ਨਹੀਂ ਗਈ ਥਾਣੇ।
ਥਾਣੇ ਵਾਲੇ ਕੀ ਕਹਿੰਦੇ ਫਿਰ ਆਏ ਸੀ ਹੁਣ ਥਾਣੇ ਵਾਲੇ?
ਇਹ ਇੰਨਾ ਕੁਝ ਮੈਨੂੰ ਨਹੀਂ ਪਤਾ।
ਕੀ ਬਾਈ ਜੀ, ਕੀ ਨਾਮ ਹੈ ਤੁਹਾਡਾ?
ਸੁਰੇਸ਼ ਕੁਮਾਰ।
ਕਿਹੜਾ ਮਹੱਲਾ ਹੈ?
ਉੱਦਮ ਨਗਰ ਦੋ ਨੰਬਰ ਕੋਲ।
ਕੀ ਮਾਮਲਾ ਕੀ ਹੋਇਆ?
ਮਾਮਲਾ ਕਿ ਮੇਰੇ ਮਾਤਾ ਜੀ ਦੀ ਡੈਥ ਹੋ ਗਈ ਸੀ ਤੇ ਅੱਜ ਫੁੱਲ ਚੱਕਣ ਗਏ ਸੀ, ਫੁੱਲ ਚੁੱਕ ਕੇ ਮੈਂ ਘਰੇ ਆਇਆ ਤੇ ਇਹਨਾਂ ਨੇ ਵੇਖਿਆ ਗਵੰਡੀਆਂ ਨੇ ਸਾਡੇ ਨੇ ਤੇ ਵੀ ਐਂ ਕਰਕੇ ਵੀ ਤੁਹਾਡੇ ਜਿੰਦੇ ਖੁੱਲੇ ਪਏ ਆ। ਤੇ ਉੱਥੋਂ ਜਾ ਕੇ ਫਿਰ ਅਸੀਂ ਇੱਧਰ ਦੇਖਿਆ, ਆ ਮੁੰਡੇ ਆਏ, ਇਹਨਾਂ ਨੇ ਦੇਖਿਆ ਵੀ ਤਾਂ ਅੰਦਰ ਵੀ ਆਇਆ ਕਰਕੇ ਵੀ ਟੁੱਟੇ ਪਏ ਆ ਸਮਾਨ। ਫਿਰ ਅਸੀਂ ਉਰੇ ਪਹੁੰਚੇ, ਦੇਖੇ ਤੇ ਫੋਨ ਕੀਤਾ ਇਹਨਾਂ ਪੁਲਿਸ ਵਾਲਿਆਂ ਕੋਲ ਵੀ ਆ ਕੇ ਵੇਖ ਕੇ ਆਉਣ।
ਕੀ ਕਹਿੰਦੇ ਪੁਲਿਸ ਵਾਲੇ?
ਪੁਲਿਸ ਵਾਲੇ ਆਏ ਨਹੀਂ, ਪਹਿਲਾਂ ਤਾਂ ਇਹ ਜਵਾਬ ਹੀ ਦਿੱਤਾ ਉਹਨਾਂ ਨੇ ਵੀ ਟਾਈਮ ਹੈ ਨਹੀਂ ਸਾਡੇ ਕੋਲ।
ਫਿਰ?
ਫਿਰ ਅਸੀਂ ਪੱਤਰਕਾਰ ਨੂੰ ਜਾਣੀ ਕਿ ਬੁਲਾਇਆ, ਉਹਨਾਂ ਨੇ ਆਪਣੀ ਕਾਰਵਾਈ ਕੀਤੀ, ਉਹਨਾਂ ਨੇ ਜਦ ਗੱਲਬਾਤ ਕੀਤੀ ਫੇਰ ਆਏ ਆ ਜੀ।
ਅਲਮਾਰੀਆਂ ਤੋੜੀਆਂ ਗਈਆਂ?
ਹਾਂ, ਅਲਮਾਰੀ ਤੋੜੀ ਜੀ।
ਕਿੰਨਾ ਕੁ ਨੁਕਸਾਨ ਕਿੰਨਾ ਹੋਇਆ?
ਨੁਕਸਾਨ ਜੀ ਹੋ ਗਿਆ ਦੋ ਢਾਈ ਲੱਖ ਦਾ ਜੀ।
ਕੀ ਕੁਛ ਲੈ ਗਏ?
ਦੋ ਪਜੇਮਾ ਨੇ, ਦੋ ਛਾਪਾਂ ਨੇ।
ਕਿੰਨਾ ਸੋਨਾ ਸੀਗਾ?
ਸੋਨਾ ਡੇਢ ਕੁ ਤੋਲਾ ਸੋਨਾ ਸੀਗਾ, ਦੋ ਹੀ ਲਾ ਲਓ, ਬਾਕੀ ਚੁੱਕੋਕੇ ਵੀ ਸੀਗੇ ਜੀ ਤੇ ਦੋ ਪਜੇਮਾਂ ਨੇ।
ਪੈਸੇ ਕੁਛ ਨਹੀਂ?
ਪੈਸੇ ਹੈ ਨਹੀਂ ਸੀ।
ਹੁਣ ਪੁਲਿਸ ਆ ਗਈ ਸੀਗੀ?
ਹਾਂਜੀ, ਪੁਲਿਸ ਆ ਗਈ।
ਦੇਖ ਕੇ ਕੀ ਰਹੀ ਪੁਲਿਸ?
ਪੁਲਿਸ ਕਹਿੰਦੇ ਕਾਰਵਾਈ ਕਰਾਂਗੇ ਸਵੇਰੇ।
ਕੀ ਨਾਮ ਹੈ ਤੁਹਾਡਾ?
ਸ਼ਿਵਰਾਜ ਸਿੰਘ ਐਸਆਈ ਚੌਕੀ ਵਰਤਮਾਨ ਤੋਂ ਬੋਲਦਾ।
ਕੀ ਮਾਮਲਾ ਜਿੱਥੇ?
ਇਹ ਮਾਮਲਾ ਇਹ ਨਾ ਜੋ ਇੱਥੇ ਆਏ ਦੇਖਿਆ ਮੌਕਾ, ਚੋਰੀ ਹੋਇਆ ਸਮਾਨ। ਇਹ ਆਪਣੇ ਜਿਹੜੇ ਦਜਵਾਨੀ ਆਪਦੇ ਦੱਸ ਰਹੇ ਆ ਵੀ ਇੱਕ ਤਾਂ ਦੋ ਤੋਲੇ ਸੋਨਾ ਦੇ ਹੈ ਤੇ ਕੁਝ ਪਰਸੈਂਟ ਚਾਂਦੀ ਹੈ ਇਹਦੇ, ਮੰਨ ਲਓ ਇਹ ਇਹਦੇ ਉਦੋਂ ਹੈ।
ਕਿਹੜਾ ਏਰੀਆ ਹੈ? ਕਿਹੜਾ ਏਰੀਆ ਹੈ?
ਇਹ ਊਧਮ ਸਿੰਘ ਨਗਰ ਗਲੀ ਨੰਬਰ ਦੋ।
ਕਿਸ ਤਰ੍ਹਾਂ ਤੁਹਾਡੇ ਵੱਲੋਂ ਵੀ ਆਪਾਂ ਤਿਆਰੀ ਕਰ ਰਹੀ?
ਹਾਂਜੀ, ਕਾਰਵਾਈ ਆਪਾਂ ਮੌਕਾ ਦੇਖ ਲਿਆ, ਫਿਰ ਉਸ ਹਿਸਾਬ ਨਾਲ ਕਾਰਵਾਈ ਸਵੇਰੇ ਕਰਾਂਗੇ। ਚੈੱਕ ਚੁੱਕ ਕਰਾਂਗੇ, ਕੈਮਰੇ ਚੈੱਕ ਕਰਾਂਗੇ, ਕੋਈ ਆਂਢ ਗੁਆਂਢ ਚੋਂ ਕੋਈ ਬੰਦੇ ਸ਼ੱਕੀ ਹੋਏ ਤਾਂ ਫਿਰ ਚੈੱਕ ਕਰਾਂਗੇ ਸਾਰੇ।